ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਪਸ਼ਮੀਨੇ ਦੇ ਵਿੱਚ ਸੂਟ ਹੋਣਗੇ ਤੇ ਸ਼ਾਲ ਸੂਟ ਵੀ ਦਿਖਾਵਾਂਗੇ ਤੇ ਪਿਓਰ ਦੇ ਦੁਪੱਟਿਆਂ ਵਾਲੇ ਵੀ ਸੂਟ ਦਿਖਾਵਾਂਗੇ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 2400, 2400 ਪ੍ਰਾਈਸ ਦੇ ਨਾਲ ਸਾਰੇ ਸੂਟ ਹੋਣਗੇ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9, 9:15 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਫੈਬਰਿਕ, ਹਰ ਇੱਕ ਤਰ੍ਹਾਂ ਦਾ, ਜਿਵੇਂ ਵਿੰਟਰ ਦੇ ਅਕੋਰਡਿੰਗ ਲਾ ਲਓ, ਹੁਣ ਆਪਣੇ ਸੀਜ਼ਨ ਸਰਦੀਆਂ ਬਹੁਤ ਜ਼ਿਆਦਾ ਹੋਈ ਵੀ ਠੰਡ ਤੇ ਫੰਕਸ਼ਨਲ ਸੀਜ਼ਨ ਵੀ ਹੈ, ਇਹਨਾਂ ਦੇ ਅਕੋਰਡਿੰਗ ਜਿਵੇਂ ਦਾ ਵੀ ਰਿਕੁਆਇਰਮੈਂਟ ਹੁੰਦੀ ਹੈ, ਹਰ ਇੱਕ ਤਰ੍ਹਾਂ ਦੇ ਸੂਟ ਵੀਡੀਓ 'ਚ ਪਾਈਦੇ ਆ। ਹਰ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਘਰ ਬੈਠੇ, ਕੋਈ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਕਿਉਂਕਿ ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਜੀ ਹਮੇਸ਼ਾ, ਤੇ ਘਰ ਬੈਠੇ ਤੁਸੀਂ ਆਰਾਮ ਨਾਲ ਸੂਟ ਬੁੱਕ ਕਰਵਾ ਸਕਦੇ ਹੋ ਆਪਣਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਕੇ ਵੀ ਸੂਟ ਪਰਚੇਸ ਕਰ ਸਕਦੇ ਹੋ। ਸਵੇਰੇ 10:30 ਵਜੇ ਸ਼ਾਪ ਖੁੱਲ ਜਾਂਦੀ ਹੈ, ਰਾਤੀ 8 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ ਜੀ। ਇਸ ਟਾਈਮ ਦੇ ਵਿੱਚ ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਤੇ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤੁਸੀਂ ਸੂਟਾਂ ਦੇ ਨੰਬਰ ਦੱਸ ਕੇ, ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ ਆਪਾਂ, ਤਾਂ ਸੂਟ ਦਾ ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 2400, 2400 ਪ੍ਰਾਈਸ ਦੇ ਨਾਲ ਪਿਓਰ ਪਸ਼ਮੀਨੇ ਦੇ ਸੂਟ ਰਹਿਣਗੇ ਰਾਮਟੈਕਸ ਬ੍ਰਾਂਡ ਦੇ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਵਾਈਨ ਪਰਪਲ ਜਿਹਾ ਕਲਰ ਹੈ, ਬੜਾ ਪਿਆਰਾ। ਤੇ ਡਿਜ਼ਾਈਨਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ, ਕੋਈ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਨੈਕ ਤੇ ਬੜਾ ਪਿਆਰਾ ਬਾਟਮ ਦੇ ਨਾਲ ਦਾ ਪੈਚ ਲਗਾ ਕੇ, ਪਿੰਟੈਕਸ ਪਾ ਕੇ, ਬੜੇ ਪਿਆਰੇ ਬਟਨਸ ਦੀ ਡਿਜ਼ਾਈਨਿੰਗ ਹੈ ਤੇ ਲੇਸ ਦੀ ਡਿਜ਼ਾਈਨਿੰਗ ਹੈ। ਤੇ ਜਿਹੜੀ ਲੇਸ ਵੀ ਲੱਗੀ ਹੈ, ਸੀ ਥਰੂ ਨਹੀਂ ਹੈਗੀ, ਇਹਦੇ ਨੀਚੇ ਪ੍ਰੋਪਰ ਕੱਪੜਾ ਲਗਾ ਕੇ ਦੇਖੋ ਕਿੰਨਾ ਪਿਆਰਾ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟ ਨੂੰ। ਪ੍ਰੋਪਰ ਇਹ ਕੱਪੜਾ ਪਹਿਲਾਂ ਹੀ ਲਗਾ ਕੇ, ਇੰਟਰਲੌਕ ਵਗੈਰਾ ਕਰਕੇ ਪੂਰਾ ਰੈਡੀ ਕੀਤਾ ਹੋਇਆ ਸੂਟ। ਨਾਲ ਬਰੀਕ ਲੇਸ ਆ ਗਈ ਨੀਚੇ ਤੱਕ। ਤੇ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਲੇਸ, ਜੁਆਇੰਟਰ ਲੇਸ ਲੱਗੀ ਹੋਈ ਹੈ ਤੇ ਪਲੇਨ ਪੀਸ ਲਗਾ ਕੇ ਬਾਟਮ ਦੇ ਨਾਲ ਦਾ ਪਿੰਟੈਕਸ ਪਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ। ਸਟੈਂਪ ਹਮੇਸ਼ਾ ਕਾਰਨਰ ਤੇ ਲੱਗੀ ਹੁੰਦੀ ਹੈ, ਕੰਨੀ ਤੇ ਵੀ ਲਿਖਿਆ ਹੁੰਦਾ। ਤੇ ਵੈਸੇ ਰਾਮਟੈਕਸ ਬ੍ਰਾਂਡ ਦੇ ਹਮੇਸ਼ਾ ਇਹ ਸਟੈਂਪ ਲੱਗੀ ਹੁੰਦੀ ਹੈ ਜੀ ਉੱਪਰ ਰਾਮਟੈਕਸ ਬ੍ਰਾਂਡ ਦੀ। ਤੇ 3 ਮੀਟਰ ਦੀ ਨਾਲ ਪਸ਼ਮੀਨੇ ਦੀ ਬਾਟਮ ਹੈ ਤੇ ਬਾਟਮ ਤੇ ਵਰਕ ਹੈ।
ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਬਾਟਮ ਤੇ ਆ ਗਿਆ। ਬਹੁਤ ਪਿਆਰਾ ਕਲਰ ਵੀ ਬੜਾ ਸੋਹਣਾ, ਪਰਪਲ ਵਾਈਨ ਜਿਹਾ ਕਲਰ ਹੈ। ਬਾਟਮ ਤੇ ਵਰਕ ਦੇ ਨਾਲ ਸ਼ਰਟ ਤੇ ਡਿਜ਼ਾਈਨਿੰਗ, ਕੁਝ ਵੀ ਕੋਈ ਪਾਈਪਿੰਗ ਤੱਕ ਵੀ ਲਵਾਉਣ ਦੀ ਲੋੜ ਨਹੀਂ ਹੈਗੀ ਜੀ ਸੂਟ ਨੂੰ। ਤੇ ਨਾਲ ਹੈਗਾ ਪਿਓਰ ਪਸ਼ਮੀਨੇ ਦਾ ਇਹ ਸ਼ਾਲ ਹੈ, ਤਾਂ ਦੁਪੱਟੇ ਵਰਗਾ ਹੀ ਹੁੰਦਾ ਜੀ ਬਿਲਕੁਲ, ਪਰ ਜਦੋਂ ਆਪਾਂ ਸਿਰ ਵੀ ਢੱਕਦੇ ਆ ਇਹਨੂੰ ਡਬਲ ਕਰਕੇ ਪੂਰੀ ਨਿੱਘ ਆਉਂਦੀ ਹੈ। ਤੇ ਬਹੁਤ ਸੋਹਣਾ ਪਲੇਨ ਦੇ ਵਿੱਚ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। 2400 ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ। ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਤੁਹਾਨੂੰ ਅੱਜ ਸੂਟ ਦਵਾਂਗੇ। ਰਾਮਟੈਕਸ ਬ੍ਰਾਂਡ ਦੇ ਵਿਦਆਊਟ ਲਾਈਨਿੰਗ ਸੂਟ ਬਣਨਗੇ। 2400 ਪ੍ਰਾਈਸ ਹੈ ਜੀ। ਇਹਦੇ ਵਿੱਚ ਨੈਕਸਟ ਕਲਰ ਆ ਗਿਆ ਆਪਣੇ ਕੋਲ ਬਲੂ ਕਲਰ। ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਵੀ ਹੈ, ਬਲੂ ਕਲਰ ਹੈ। ਨੈਕ ਤੇ ਬੜੀ ਸੋਹਣੀ ਬਟਨ ਦੀ ਡਿਜ਼ਾਈਨਿੰਗ ਹੈ, ਪਿੰਟੈਕਸ ਪਾ ਕੇ ਪ੍ਰੋਪਰ ਪੈਚ ਰੈਡੀ ਕੀਤਾ ਹੋਇਆ ਤੇ ਲੇਸ ਦੇ ਨਾਲ ਫਿਨਿਸ਼ਿੰਗ, ਜੁਆਇੰਟਰ ਲੇਸ ਲੱਗੀ ਹੋਈ ਹੈ ਬੜੀ ਪਿਆਰੀ। ਘੇਰੇ ਤੇ ਵੀ ਲੇਸ ਦੀ ਡਿਜ਼ਾਈਨਿੰਗ ਹੈ। ਤੇ ਨਾਲ ਹੈਗਾ ਦੇਖੋ ਬਾਟਮ ਤੇ ਵਰਕ, 3 ਮੀਟਰ ਦੀ ਬਾਟਮ ਹੈ ਤੇ ਬਾਟਮ ਤੇ ਵਰਕ ਆ ਗਿਆ, ਸੋਹਣਾ ਵਰਕ ਬਾਟਮ ਤੇ। ਤੇ ਨਾਲ ਹੈਗਾ ਪਿਓਰ ਪਸ਼ਮੀਨੇ ਦਾ ਸ਼ਾਲ। ਇਹ ਲੁੱਕ ਆ ਜਾਣੀ ਬਲੂ ਕਲਰ ਦੇ ਵਿੱਚ, 2400 ਪ੍ਰਾਈਸ ਦੇ ਨਾਲ। 2400 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਮਰੂਨ ਕਲਰ ਹੈ ਜੀ। ਉਹ ਨੈਕ ਤੇ ਆ ਗਿਆ ਪੈਚ, ਬਟਨਸ ਦੀ ਡਿਜ਼ਾਈਨਿੰਗ ਹੈ, ਪਿੰਟੈਕਸ ਪਾਏ ਹੋਏ ਆ, ਲੇਸ ਲੱਗੀ ਹੋਈ ਹੈ ਜੀ ਸਾਰੀ ਸ਼ਰਟ ਤੇ ਘੇਰੇ ਤੱਕ ਡਿਜ਼ਾਈਨਿੰਗ। ਕੋਈ ਲਾਈਨਿੰਗ ਦੀ ਲੋੜ ਨਹੀਂ, ਬਿਲਕੁਲ ਕੋਈ ਪਾਈਪਿੰਗ ਦੀ ਲੋੜ ਨਹੀਂ ਹੈਗੀ। ਤੇ ਇਹ ਹੈਗਾ ਬਾਟਮ ਤੇ ਵਰਕ ਹੈ। ਪਿਓਰ ਪਸ਼ਮੀਨੇ ਦਾ ਸੂਟ ਰਾਮਟੈਕਸ ਬ੍ਰਾਂਡ ਦਾ 2400 ਪ੍ਰਾਈਸ ਦੇ ਨਾਲ। ਕਲਰ ਵੀ ਬੜੇ ਪਿਆਰੇ ਆ। ਤੇ ਨਾਲ ਹੈਗਾ ਪਿਓਰ ਦਾ ਸ਼ਾਲ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਇਹ ਆਲ ਓਵਰ ਸੂਟ ਹੋਣਗੇ ਜੀ, ਪੂਰੇ 5 ਮੀਟਰ ਦੀ ਕੱਟ ਹੈ, ਬਰੀਕ ਬੂਟੀ ਦੇ ਵਿੱਚ, ਬਲੈਕ ਕਲਰ ਦੇ ਵਿੱਚ ਹੈ ਜੀ ਪਹਿਲਾ ਸੂਟ।
ਵਿਦਆਊਟ ਲਾਈਨਿੰਗ ਬਣਨੇ ਆ। ਬਹੁਤ ਸੋਹਣਾ ਬਰੀਕ ਪ੍ਰਿੰਟ ਹੈ, ਬਲੈਕ ਕਲਰ ਹੈ ਸੂਟ ਦਾ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ ਜੀ। ਰਾਮਟੈਕਸ ਬ੍ਰਾਂਡ ਦੇ ਸੂਟ ਰਹਿਣਗੇ ਅੱਜ ਦੇ ਸਾਰੇ। ਘੇਰੇ ਤੇ ਬਹੁਤ ਪਿਆਰਾ ਵਰਕ ਹੋਇਆ। ਇਹ ਆਲ ਓਵਰ ਸੂਟ ਹੈ। ਤੇ ਇਸ ਦੇ ਨਾਲ ਹੈਗਾ ਫੁੱਲ ਪਿਓਰ ਦਾ ਦੁਪੱਟਾ। ਫੁੱਲ ਪਿਓਰ ਦਾ ਦੁਪੱਟਾ 2.5 ਮੀਟਰ ਦਾ ਤੇ ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਨਾਲ ਦੀ ਕਰੋਸ਼ੀਆ ਲੇਸ ਲੱਗੀ ਹੈ ਬਲੈਕ ਕਲਰ ਦੀ ਤੇ ਸੂਟ ਦੇ ਨਾਲ ਦੀ ਪੱਟੀ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਸੇਮ ਰਹਿਣਾ ਜੀ 2400। ਤੇ ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਪਰਪਲ ਜਿਹਾ ਕਲਰ ਹੈ। ਪਰਪਲ ਕਲਰ ਦੇ ਵਿੱਚ ਘੇਰੇ ਤੇ ਵਰਕ, ਬਹੁਤ ਸੋਹਣਾ ਵਰਕ ਘੇਰੇ ਤੇ ਹੋਇਆ। ਆਲ ਓਵਰ ਸੂਟ ਪਿਓਰ ਪਸ਼ਮੀਨੇ ਦਾ, ਬਰੀਕ ਬੂਟੀ ਦੇ ਵਿੱਚ ਹੈ ਜੀ ਇਹ ਤੇ ਨਾਲ ਫੁੱਲ ਪਿਓਰ ਦਾ ਦੁਪੱਟਾ। ਦੁਪੱਟੇ ਦੇ ਦੇਖੋ ਕਿੰਨੇ ਪਿਆਰੇ, ਬਹੁਤ ਸੋਹਣੇ ਸਰਦਾਰੀ ਸੂਟ ਹੈ ਜੀ। ਜਿਨ੍ਹਾਂ ਨੇ ਸਿਰ ਤੇ ਲੈਣਾ ਹੁੰਦਾ ਦੁਪੱਟਾ, ਉਹਨਾਂ ਲਈ ਬੈਸਟ ਸੂਟ ਹੈ। ਜਿਵੇਂ ਹੁਣ ਠੰਡ ਦਾ ਸੀਜ਼ਨ ਹੈ, ਫੰਕਸ਼ਨ ਤੇ ਵੀ ਪਾਉਣਾ, ਬਹੁਤ ਪਿਆਰਾ ਸੂਟ 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਗ੍ਰੀਨ ਕਲਰ, ਮੂੰਗੀਆ ਗ੍ਰੀਨ ਕਲਰ। ਪ੍ਰਿੰਟ ਵੀ ਬਹੁਤ ਪਿਆਰਾ ਇਹਨਾਂ ਦਾ। ਫੈਬਰਿਕ ਰਾਮਟੈਕਸ ਬ੍ਰਾਂਡ ਦਾ, ਕੋਈ ਬੁਰ ਨਹੀਂ ਆਉਣਾ ਬਿਲਕੁਲ ਵੀ। ਘੇਰੇ ਤੇ ਬਹੁਤ ਸੋਹਣਾ ਵਰਕ ਘੇਰੇ ਤੇ ਆ। ਪਿਓਰ ਦਾ ਦੁਪੱਟਾ, ਬਹੁਤ ਪਿਆਰੀ ਲੇਸ ਲੱਗੀ ਹੋਈ ਹੈ, ਬਰੀਕ ਪੱਟੀ ਲੱਗੀ ਹੋਈ ਹੈ। ਇਹ ਲੁੱਕ, 2400 ਪ੍ਰਾਈਸ। ਨੈਕਸਟ ਹੈਗਾ ਇਹਦੇ ਵਿੱਚ ਬੜਾ ਪਿਆਰਾ ਮੋਰ ਪੰਖੀ ਬਲੂ ਕਲਰ। ਮੋਰ ਪੰਖੀ ਬਲੂ ਕਲਰ ਹੈ, ਬਹੁਤ ਸੋਹਣਾ ਬਰੀਕ ਬੂਟੀ ਦੇ ਵਿੱਚ, ਉਵੇਂ ਘੇਰੇ ਤੇ ਵਰਕ ਆ ਗਿਆ। ਆਲ ਓਵਰ ਸੂਟ ਰਾਮਟੈਕਸ ਬ੍ਰਾਂਡ ਦਾ, ਪਿਓਰ ਪਸ਼ਮੀਨੇ ਦਾ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਬਹੁਤ ਸੋਹਣੀ ਲੇਸ ਦੀ ਫਿਨਿਸ਼ਿੰਗ ਹੈ, ਨਾਲ ਦੀ ਪੱਟੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਪੂਰੇ ਸਰਦਾਰੀ ਸੂਟ 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਰਹਿਣਾ। ਇਹ ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ। ਪ੍ਰਾਈਸ ਅੱਜ ਦਾ ਸੇਮ ਰਹਿਣਾ ਜੀ ਸਾਰੇ ਸੂਟਾਂ ਦਾ। ਨੈਕਸਟ ਸੂਟ ਆ ਗਿਆ ਜੀ, ਸਾਰੇ ਰਾਮਟੈਕਸ ਬ੍ਰਾਂਡ ਦੇ ਪਿਓਰ ਪਸ਼ਮੀਨੇ ਦੇ ਸੂਟ। ਬੜਾ ਪਿਆਰਾ ਬਦਾਮੀ ਕਲਰ ਦੇ ਵਿੱਚ ਸੂਟ ਹੈ ਇਹ। ਪੀਚ ਬਦਾਮੀ ਜਿਹਾ ਕਲਰ ਹੈ, ਪੀਚ ਕਲਰ ਦੇ ਵਿੱਚ ਆਲ ਓਵਰ ਸੂਟ ਹੈ ਜੀ ਪਿਓਰ ਪਸ਼ਮੀਨੇ ਦਾ। ਸਾਰੇ ਤੇ ਆਰੀ ਵਰਕ ਹੋਇਆ, ਦੇਖੋ ਫਰੰਟ ਸ਼ਰਟ ਤੇ ਆਰੀ ਵਰਕ ਹੈ ਤੇ ਘੇਰੇ ਤੇ ਦੇਖ ਸਕਦੇ ਹੋ ਤੁਸੀਂ, ਘੇਰੇ ਤੇ ਬਹੁਤ ਪਿਆਰਾ ਵਰਕ ਹੈ। ਪਿਓਰ ਪਸ਼ਮੀਨੇ ਦਾ ਸੂਟ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟ ਨੂੰ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ, ਪੂਰਾ 2.5 ਮੀਟਰ ਦਾ ਦੁਪੱਟਾ ਜੀ। ਇਹ ਲੁੱਕ ਆ ਜਾਣੀ ਹੈ ਸੂਟ ਦੀ, 2400 ਪ੍ਰਾਈਸ। ਇਹ ਸਿੰਗਲ ਹੈ ਜੀ ਸੂਟ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਕਾਫੀ ਬਰਾਊਨ ਜਿਹਾ ਕਲਰ ਹੈ, ਡਿਫਰੈਂਟ ਜਿਹਾ ਹੀ, ਅੰਬੀ ਵਾਲਾ ਪ੍ਰਿੰਟ ਆਲ ਓਵਰ ਪਿਓਰ ਪਸ਼ਮੀਨੇ ਦਾ ਤੇ ਸਾਰੇ ਤੇ ਆਰੀ ਵਰਕ ਹੋਇਆ। ਦੇਖੋ, ਇਹ ਸਾਰੀ ਫਰੰਟ ਸ਼ਰਟ ਆਊਟਲਾਈਨਿੰਗ ਕੀਤੀ ਹੋਈ ਹੈ ਆਰੀ ਵਰਕ ਦੇ ਨਾਲ। ਇਹ ਦੇਖੋ, ਬਹੁਤ ਪਿਆਰਾ ਵਰਕ ਹੋਇਆ। ਇਹ ਆਲ ਓਵਰ ਸੂਟ ਹੈ ਜੀ ਸਾਰੇ। ਜਿਨ੍ਹਾਂ ਨੂੰ ਪਿਓਰ ਦੇ ਦੁਪੱਟਿਆਂ ਦੇ ਨਾਲ ਸੂਟ ਲੈਣੇ ਹੁੰਦੇ, ਬੈਸਟ ਸੂਟ ਹੈ। ਨਾਲ ਪਿਓਰ ਦਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਸੂਟ ਦੇ ਨਾਲ ਦੀ ਪੱਟੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਹੈ ਜੀ 2400 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਗ੍ਰੀਨ ਕਲਰ, ਗ੍ਰੀਨ ਵੀ ਅਲੱਗ ਜਿਹਾ ਗ੍ਰੀਨ ਹੈ, ਥੋੜਾ ਲਾਈਟ ਗ੍ਰੀਨ। ਅੰਬੀ ਵਾਲਾ ਪ੍ਰਿੰਟ ਹੈ, ਸਾਰੇ ਚ ਆਊਟਲਾਈਨਿੰਗ ਤੁਸੀਂ ਦੇਖ ਸਕਦੇ ਹੋ, ਸਾਰਾ ਵਰਕ ਕੀਤਾ ਹੋਇਆ। ਵਧੀਆ ਫੰਕਸ਼ਨ ਤੇ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ ਜੀ ਸੂਟ ਨੂੰ। ਵਿਦਆਊਟ ਲਾਈਨਿੰਗ ਬਣਨਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟਾਂ ਨੂੰ। ਤੇ ਨਾਲ ਫਿਨਿਸ਼ਿੰਗ ਦੇਖੋ ਕਿੰਨੀ ਪਿਆਰੀ, ਦੁਪੱਟੇ ਦੀ ਵੀ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ, ਪਿਓਰ ਦਾ ਦੁਪੱਟਾ, 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਇਹ ਸੇਮ ਦੇ ਵਿੱਚ ਹੀ ਪਰਪਲ ਜਿਹੀ ਟੋਨ ਤੇ ਹੈ ਸੂਟ। ਸਾਰੇ ਚ ਆਊਟਲਾਈਨਿੰਗ, ਸਾਰਾ ਵਰਕ ਕੀਤਾ ਹੋਇਆ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਕਿੰਨਾ ਪਿਆਰਾ ਸੂਟ ਪਿਓਰ ਦੇ ਦੁਪੱਟੇ ਦੇ ਨਾਲ। 2400 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਵਿਦਆਊਟ ਲਾਈਨਿੰਗ ਬਣਨਗੇ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ, ਪਿਓਰ ਪਸ਼ਮੀਨੇ ਦੇ, 2400 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.